ਵਾਰੀ ਦੁਬਾਰਾ ਆਪਾਂ ਸ਼ਾਰਟ ਕੰਮ ਕਰ ਦਵਾਂਗੇ ਤੁਹਾਨੂੰ। ਪ੍ਰੋਪਰ ਓਰੀਜਨਲ ਐਸਿਕਸ ਦਾ ਆਰਟੀਕਲ, ਸੇਮ ਆਰਟੀਕਲ ਇੰਟਰਨੈਟ ਤੇ ਤੁਸੀਂ ਚੈੱਕ ਕਰੋਗੇ 2000 ਰੁਪਏ ਦਾ ਹੈ।
ਓਕੇ।
ਅਸੀਂ ਤੁਹਾਨੂੰ ਦੇਣਾ 850 ਰੁਪਏ ਦਾ।
ਬੱਲੇ ਬਾਈ।
ਇੰਪੋਰਟਡ ਏਅਰ ਦਾ, ਪ੍ਰੋਪਰ ਗ੍ਰਿਪ ਵਾਲਾ, ਜਿੰਨਾ ਮਰਜ਼ੀ ਧੋਵੋ, 850 ਰੁਪਏ।
ਕਿਤੇ ਨਹੀਂ ਜਾਂਦਾ ਹੈ।
ਜਿੱਥੇ ਮਰਜ਼ੀ ਭਾਜੀ ਹੰਡਾ ਲਓ ਇਹਨੂੰ, ਇਹ ਅੱਕ ਕੇ ਸਿੱਟਣ ਵਾਲੀ ਸ਼ੈਵਾਂ ਨੇ। ਔਰ ਮੇਨ ਚੀਜ਼ ਬਾਈ ਜੀ, ਆਹ ਦੇਖੋ ਸਲਾਈਆਂ, ਜਿਹਦੇ ਅੰਦਰ ਸਲਾਈ ਲੱਗੀ ਹੈ ਨਾ, ਬੂਟ ਹੰਡਣ ਵਾਲਾ ਹੈ।
ਹਾਂ, ਇਹ ਵੀ ਸੋਹਣਾ ਪੀਸ ਹੈ।
850 ਰੁਪਏ। ਹਲੋ ਜੀ, ਇੰਪੋਰਟਡ ਕੈਨਵਸ ਦੇ ਵਿੱਚ ਕੁਆਲਿਟੀ, ਪੀਯੂ ਸੋਲ ਦੇ ਵਿੱਚ। ਹੁਣ ਜਿਹੜੇ ਅੱਜ ਕੱਲ੍ਹ ਭਾਜੀ ਜਨਤਾ ਕਹਿ ਰਹੀ ਹੈ ਨਾ ਪੀਯੂ ਸੋਲ ਦਿੰਨੇ ਆ ਜੀ ਅਸੀਂ, ਆਹ ਦਿੰਨੇ ਆ। ਹੁਣ ਮੈਂ ਤੁਹਾਨੂੰ ਪਛਾਣ ਦੱਸਦਾ ਪੀਯੂ ਦੀ। ਇੱਧਰ ਆ ਜਾਓ ਬਾਈ ਜੀ, ਆਹ ਕੁਆਲਿਟੀ ਚੈੱਕ ਕਰੋ। ਜੇ ਇਹਦੇ ਅੰਦਰ ਟਿਊਬ ਲੱਗੀ ਹੁੰਦੀ ਹੈ ਨਾ ਪੀਯੂ, ਇਹ ਹੁੰਦਾ ਅਸਲੀ ਪੀਯੂ। ਇਹ ਨਾ ਕੱਸਦਾ ਨਾ ਸਲਿੱਪ ਹੁੰਦਾ, ਧੋਈ ਚੱਲੋ ਪਾਈ ਚੱਲੋ।
ਬੜਾ ਸੋਹਣਾ ਪੀਸ ਹੈ। ਪੀਸ ਵੀ ਬਹੁਤ ਸੋਹਣਾ।
850 ਰੁਪਏ ਸੀਗਾ। ਤੁਸੀਂ ਆਈਟਮ ਨੂੰ ਬਹੁਤ ਪਿਆਰ ਦਿੱਤਾ, ਦੁਕਾਨਦਾਰ ਵੀਰ ਲੈ ਕੇ ਵੀ ਗਏ ਨੇ। 650 ਰੁਪਏ ਸਿੰਗਲ ਪੀਸ ਦਾ ਰੇਟ ਹੈ। ਹੋਲਸੇਲ ਲੈਣਾ ਹੈ, ਨੰਬਰ ਦਿੱਤਾ ਗਿਆ ਤੇ WhatsApp ਕਰ ਲਿਓ। ਰਿਟੇਲ ਰੇਟ ਦੇ ਅਲੱਗ ਨੇ, ਹੋਲਸੇਲ ਰੇਟ ਅਲੱਗ ਨੇ।
ਓਕੇ ਵੀਰੇ।
650 ਰੁਪਏ ਸਿੰਗਲ ਪੀਸ ਦਾ ਰੇਟ। ਸਨੀਕਰਸ ਫਲੈਟ, ਜਿਮ ਪਾਣਾ ਜਿਮ ਪਾਓ, ਸ਼ਾਰਟਸ ਵਗੈਰਾ ਨਾ ਪਾਇਆ, ਸ਼ਾਰਟ ਨਾਲ ਵੀ ਅੱਛਾ ਲੱਗੂਗਾ, ਪਜਾਮੇ ਨਾਲ ਵੀ ਖਰੀ ਲੱਗਣੀ ਹੈ ਜੀ।
ਬਹੁਤ ਸੋਹਣਾ ਪੀਸ ਹੈ ਯਾਰ ਇਹ। ਦਿਖਾਇਓ ਘੁਮਾ ਕੇ ਦੋਨੇ ਪਾਸੇ।
ਆ ਲਓ।
ਸੋਹਣਾ ਪੀਸ ਹੈ ਇਹ ਵੀ ਯਾਰ।
ਔਰ ਇਹਦੇ 'ਚ ਵੀ ਭਾਜੀ TPR ਸੋਲ ਲੱਗਿਆ ਹੈ, ਐਂਟੀ ਸਕਿਡ ਵਾਲਾ, ਕੱਸਦਾ ਨਹੀਂ।
ਇਹਦਾ ਕਿੰਨਾ ਪ੍ਰਾਈਸ?
ਸਿਰਫ 800 ਰੁਪਏ।
ਉਹ ਬੱਲੇ ਬਾਈ ਸਰ।
ਜਿੰਨਾ ਮਰਜ਼ੀ ਧੋਵੋ ਪਾਵੋ, ਕੋਈ ਫਰਕ ਨਹੀਂ। ਗ੍ਰਿਪ ਸੋਲ ਦਾ ਸਪੋਰਟ ਸ਼ੂਜ਼ ਪ੍ਰੋਪਰ, ਜਿਹੜੀ ਕਲਾਊਡ ਫੋਮ ਟੈਕਨੋਲੋਜੀ ਆਪਣਾ ਸਕੈਚਰ ਯੂਜ਼ ਕਰਦਾ, ਉਹ ਟੈਕਨੋਲੋਜੀ ਹੈ।
ਹਾਂਜੀ।
850 ਰੁਪਏ।
ਬੱਲੇ,
ਬਈ ਯਾਰ ਆਪਾਂ ਵੀਡੀਓ ਪਾਈ ਸੀ, ਨਿਊ ਬੈਲੈਂਸ ਪਾਇਆ ਸੀ ਉਹਦੇ 'ਚ ਬਾਈ, ਐਂਡ ਸੇਲ ਦੱਬ ਕੇ ਗਾਹਕਾਂ ਨੇ ਸਪੋਰਟ ਕੀਤਾ ਪੀਸ ਨੂੰ, ਦੁਬਾਰਾ ਸਟਾਕ 'ਚ ਕਰ ਲਿਆ ਆਪਾਂ। 900 ਰੁਪਏ ਰੇਟ।
ਬਹੁਤ ਸੋਹਣਾ ਪੀਸ।
ਇਹ ਕੋਟਨ ਸਨੀਕਰ ਕੰਨੀ ਆ ਲਓ, ਸੁਪਰ ਡੁਪਰ ਹਿੱਟ ਆਰਟੀਕਲ ਹੈ ਕੋਟਨ ਸਨੀਕਰ।
ਹਾਂਜੀ ਵੀਰੇ।
ਜਿਹੜੇ ਮੇਰੇ ਵੀਰ ਵੇਚਦੇ ਨੇ ਆਰਟੀਕਲ, ਉਹਨਾਂ ਨੂੰ ਪਤਾ ਵੀ ਹੋਊਗਾ। ਇਹਦਾ ਸਟਾਕ ਲੈਣਾ, ਆਪਾਂ ਹੋਲਸੇਲ ਦੇ ਵਿੱਚ ਵੀ ਡੀਲ ਕਰਾਂਗੇ, ਰਿਟੇਲ 'ਚ ਵੀ ਕਰਾਂਗੇ। ਰਿਟੇਲ ਰੇਟ 650 ਰੁਪਏ ਹੋਣਾ ਸਿਰਫ।
ਓਕੇ ਵੀਰੇ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ ਜੀ।
ਓਕੇ। ਹਾਂਜੀ, ਕਿੱਦਾਂ ਸਾਰੇ? ਆਪਾਂ ਖੜੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ ਖੜੇ ਆ, ਮੁਗਲ ਆਜ਼ਮ ਵਾਲਿਆਂ ਦੇ। ਆਪਾਂ ਪਹਿਲਾਂ ਬਾਈ ਉਹਨਾਂ ਦੀ ਵੀਡੀਓ ਪਾਉਂਦੇ ਹੁੰਦੇ ਆ। ਬਾਈ ਕੋਲ ਨਵਾਂ ਸਟਾਕ ਆਇਆ ਤੇ ਬਹੁਤ ਘੱਟ ਰੇਟਾਂ ਤੇ ਵਧੀਆ ਕੁਆਲਿਟੀ ਦੇ ਦਿਖਾਵਾਂਗੇ ਤੁਹਾਨੂੰ। ਬੂਟ, ਜੁੱਤੀਆਂ ਹੋ ਗਈਆਂ, ਚੱਪਲ ਹੋ ਗਈ।
ਐਮ ਆ ਤੁਹਾਡੇ ਲੈ ਕੇ ਆਇਆ ਮਾਲ ਸਟਾਕ ਘੈਂਟ, ਚੈੱਕ ਕਰਾਉਣਾ ਤੁਸੀਂ ਆਹ ਚੈੱਕ ਕਰੋ, ਉਹਦੇ ਬਾਅਦ ਤੁਹਾਨੂੰ ਮੈਂ ਭੰਡਾਰ ਚੈੱਕ ਕਰਾਉਣਾ ਡਿਜ਼ਾਈਨਾਂ ਦੇ।
ਵਧੀਆ। ਕੀ ਦਿਖਾਉਣ ਵਾਲੇ ਹੋ ਅੱਜ?
ਇਹ ਸਾਰਿਆਂ ਦੇ ਭਾਜੀ ਸਟਾਕ ਕਾਰਟਨ ਵਾਈਜ਼ ਅਵੇਲੇਬਲ ਆ ਮੇਰੇ ਕੋਲ, ਜਿੰਨੇ ਡਿਜ਼ਾਈਨਿੰਗ ਦਿਖਾਊਂਗਾ। ਆ ਲਓ,
ਓਕੇ ਵੀਰੇ।
ਆ ਲਓ, ਜਿਹੜਾ ਮਰਜ਼ੀ ਆਰਟੀਕਲ ਲਓ, ਪ੍ਰੋਪਰ ਲਾਈਟ weight, 100% washable, ਠੀਕ ਹੈ ਜੀ।
ਓਕੇ ਵੀਰੇ।
ਔਰ ਵਜਨ ਦੀ ਗੱਲ ਇਹ ਦੱਸਾਂ ਮੈਂ, ਬੰਦੇ ਦੇ ਮੋਬਾਈਲ ਦਾ ਵਜਨ ਹੋਊਗਾ, ਸਾਲੇ ਬੂਟ ਦਾ ਵਜਨ ਨਹੀਂ ਹੋਊਗਾ ਸਾਡੇ।
ਓਕੇ ਵੀਰੇ।
ਕੁਆਲਿਟੀ ਚੈੱਕ ਆਊਟ ਕਰੋ ਭਾਜੀ, proper premium quality.
ਬਹੁਤ ਸੋਹਣਾ piece ਹੈ।
Rate and rate ਕੱਢਾਂਗਾ ਸਿਰਫ 850 ਰੁਪਏ।
ਬੱਲੇ ਬਾਈ।
ਕਿਸੇ ਵੀਰ ਨੇ ਦੁਕਾਨ ਲਈ ਮਾਲ ਲੈਣਾ, ਦੁਕਾਨਾਂ ਲਈ ਵੀ ਮਾਲ ਮਿਲੂਗਾ। ਪੂਰਾ ਥੋਕ ਦਾ ਕੰਮ ਨੱਪਿਆ ਰਿਹਾ ਪੂਰਾ।
ਸਿੰਗਲ ਪੀਸ ਵੀ ਮਿਲੂਗਾ।
ਸਿੰਗਲ ਵੀ 850 ਰੁਪਏ। ਜਿਹਨੇ ਹੋਲਸੇਲ ਲੈਣਾ, ਨੰਬਰ WhatsApp ਦਵਾਂਗੇ, ਉੱਥੇ ਗੱਲ ਕਰੇ ਸਾਡੇ ਨਾਲ। ਹਲੋ ਜੀ, ਇੰਪੋਰਟਡ ਕੈਨਵਸ ਦੇ ਵਿੱਚ ਕੁਆਲਿਟੀ, ਪੀਯੂ ਸੋਲ ਦੇ ਵਿੱਚ। ਹੁਣ ਜਿਹੜੇ ਅੱਜ ਕੱਲ੍ਹ ਭਾਜੀ ਜਨਤਾ ਕਹਿ ਰਹੀ ਹੈ ਨਾ ਪੀਯੂ ਸੋਲ ਦਿੰਨੇ ਆ ਜੀ ਅਸੀਂ, ਆਹ ਦਿੰਨੇ ਆ। ਹੁਣ ਮੈਂ ਤੁਹਾਨੂੰ ਪਛਾਣ ਦੱਸਦਾ ਪੀਯੂ ਦੀ। ਇੱਧਰ ਆ ਜਾਓ ਬਾਈ ਜੀ, ਆਹ ਕੁਆਲਿਟੀ ਚੈੱਕ ਕਰੋ। ਜੇ ਇਹਦੇ ਅੰਦਰ ਟਿਊਬ ਲੱਗੀ ਹੁੰਦੀ ਹੈ ਨਾ ਪੀਯੂ, ਇਹ ਹੁੰਦਾ ਅਸਲੀ ਪੀਯੂ।
ਹਾਂ, ਬੜਾ ਸੋਹਣਾ ਪੀਸ ਹੈ।
ਇਹ ਨਾ ਕੱਸਦਾ ਨਾ ਸਲਿੱਪ ਹੁੰਦਾ, ਧੋਈ ਚੱਲੋ ਪਾਈ ਚੱਲੋ।
ਪੀਸ ਵੀ ਬਹੁਤ ਸੋਹਣਾ, ਬਹੁਤ ਸੋਹਣਾ ਪੀਸ ਹੈ।
850 ਰੁਪਏ। ਆ ਲਓ ਭਾਜੀ, ਗ੍ਰਿਪ ਸੋਲ ਦਾ ਸਪੋਰਟ ਸ਼ੂਜ਼ ਪ੍ਰੋਪਰ, ਜਿਹੜੀ ਕਲਾਊਡ ਫੋਮ ਟੈਕਨੋਲੋਜੀ ਆਪਣਾ ਸਕੈਚਰ ਯੂਜ਼ ਕਰਦਾ, ਉਹ ਟੈਕਨੋਲੋਜੀ ਹੈ, 850 ਰੁਪਏ।
ਹਾਂਜੀ, ਬੱਲੇ ਬਾਈ।
ਰੇਨਬੋ ਸੋਲ ਦੇ ਵਿੱਚ ਫਰੈਸ਼ ਆਰਟੀਕਲ ਬਿਲਕੁਲ ਹੀ, ਪੰਪ ਵਾਲੀ ਟਿਊਬ ਦੇ ਨਾਲ, ਔਰ ਮੇਨ ਚੀਜ਼ ਨਾ ਸਕਿੱਟ ਹੋਣਾ ਨਾ ਘਸਣਾ, 850 ਰੁਪਏ। ਇਹਦੇ ਇਲਾਵਾ ਇੱਕ ਆਰਟੀਕਲ ਤੁਹਾਨੂੰ ਹੋਰ ਦਵਾਂਗੇ ਜਿਹੜਾ ਰੀਸਟਾਕ ਕੀਤਾ ਆਪਾਂ ਲਾਸਟ ਬਈ ਯਾਰ, ਆਪਾਂ ਵੀਡੀਓ ਪਾਈ ਸੀ, ਨਿਊ ਬੈਲੈਂਸ ਪਾਇਆ ਸੀ ਉਹਦੇ 'ਚ ਬਾਈ, ਐਂਡ ਸੇਲ ਦੱਬ ਕੇ ਗਾਹਕਾਂ ਨੇ ਸਪੋਰਟ ਕੀਤਾ ਪੀਸ ਨੂੰ, ਦੁਬਾਰਾ ਸਟਾਕ 'ਚ ਕਰ ਲਿਆ ਆਪਾਂ।
ਓਕੇ ਵੀਰੇ।
900 ਰੁਪਏ ਰੇਟ, 50 ਹੋਰ ਘਟਾਤੇ, 900 ਰੁਪਏ।
ਬਹੁਤ ਸੋਹਣਾ ਪੀਸ। 900 ਚ। ਓਕੇ, ਚੱਪਲ ਚੁੱਪਲ ਵੀ ਦਿਖਾ ਦਿਓ।
ਚੱਪਲ ਵੀ ਦਵਾਂਗੇ, ਸਲੀਪਰ ਵੀ ਦਵਾਂਗੇ, ਸਾਰੀ ਰੇਂਜ ਦਵਾਂਗੇ। ਮੋਟੇ ਸੋਲ ਵਾਲਾ ਸਕੈਚਰ 1100 ਰੁਪਏ ਰੇਟ ਸੀਗਾ, 950 ਰੁਪਏ ਨੈਟ ਰੇਟ ਦਵਾਂਗੇ।
ਓਕੇ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ।
ਓਕੇ। ਓਕੇ ਵੀਰੇ।
ਠੀਕ ਹੈ ਜੀ। ਇਹਦੇ ਬਾਅਦ ਚੱਲਦੇ ਆ ਬਾਈ ਕੋਟਨ ਸਨੀਕਰ ਕੰਨੀ। ਹਲੋ, ਸੁਪਰ ਡੁਪਰ ਹਿੱਟ ਆਰਟੀਕਲ ਹੈ ਕੋਟਨ ਸਨੀਕਰ।
ਹਾਂਜੀ ਵੀਰੇ।
ਜਿਹੜੇ ਮੇਰੇ ਵੀਰ ਵੇਚਦੇ ਨੇ ਆਰਟੀਕਲ, ਉਹਨਾਂ ਨੂੰ ਪਤਾ ਵੀ ਹੋਊਗਾ। ਇਹਦਾ ਸਟਾਕ ਲੈਣਾ, ਆਪਾਂ ਹੋਲਸੇਲ ਦੇ ਵਿੱਚ ਵੀ ਡੀਲ ਕਰਾਂਗੇ, ਰਿਟੇਲ 'ਚ ਵੀ ਕਰਾਂਗੇ। ਰਿਟੇਲ ਰੇਟ 650 ਰੁਪਏ ਹੋਣਾ ਸਿਰਫ।
ਓਕੇ ਵੀਰੇ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ ਜੀ।
ਓਕੇ ਵੀਰੇ।
ਆਜੋ ਬਾਈ ਜੀ, ਤੁਹਾਨੂੰ ਉਧਰ ਹੋਰ ਡਿਜ਼ਾਈਨ ਦਿੰਦੇ। ਹਾਂਜੀ, ਆਜੋ ਅੱਗੇ ਹੋਰ। ਐਸਿਕਸ ਦੇ ਆਰਟੀਕਲ ਦੀ ਬਹੁਤ ਜ਼ਿਆਦਾ ਕੁਆਰੀ ਸੀ ਸਾਨੂੰ।
ਹਾਂਜੀ।
ਲਾਸਟ ਟਾਈਮ ਵੀਡੀਓ ਦੇ ਵਿੱਚ ਮਿਕਸਅਪ ਜਿਹਾ ਹੋ ਗਿਆ ਸੀਗਾ 650 ਵਾਲੇ ਸਪੋਰਟ ਸ਼ੂਜ਼ ਦੇ ਨਾਲ। ਇਹਦਾ ਇੱਕ ਵਾਰੀ ਦੁਬਾਰਾ ਆਪਾਂ ਸ਼ਾਰਟ ਕੰਮ ਕਰ ਦਵਾਂਗੇ ਤੁਹਾਨੂੰ। ਪ੍ਰੋਪਰ ਓਰੀਜਨਲ ਐਸਿਕਸ ਦਾ ਆਰਟੀਕਲ, ਸੇਮ ਆਰਟੀਕਲ ਇੰਟਰਨੈਟ ਤੇ ਤੁਸੀਂ ਚੈੱਕ ਕਰੋਗੇ 2000 ਰੁਪਏ ਦਾ, ਅਸੀਂ ਤੁਹਾਨੂੰ ਦੇਣਾ 850 ਰੁਪਏ ਦਾ।
ਓਕੇ। ਬੱਲੇ ਬਾਈ।
ਇੰਪੋਰਟਡ ਏਅਰ ਦਾ, ਪ੍ਰੋਪਰ ਗ੍ਰਿਪ ਵਾਲਾ, ਜਿੰਨਾ ਮਰਜ਼ੀ ਧੋਵੋ, 850 ਰੁਪਏ।
ਕਿਤੇ ਨਹੀਂ ਜਾਂਦਾ ਹੈ।
ਜਿੱਥੇ ਮਰਜ਼ੀ ਭਾਜੀ ਹੰਡਾ ਲਓ ਇਹਨੂੰ, ਇਹ ਅੱਕ ਕੇ ਸਿੱਟਣ ਵਾਲੀ ਸ਼ੈਵਾਂ ਨੇ। ਔਰ ਮੇਨ ਚੀਜ਼ ਬਾਈ ਜੀ ਆਹ ਦੇਖੋ ਸਲਾਈਆਂ, ਜਿਹਦੇ ਅੰਦਰ ਸਲਾਈ ਲੱਗੀ ਹੈ ਨਾ, ਬੂਟ ਹੰਡਣ ਵਾਲਾ ਹੈ।
ਹਾਂਜੀ। ਇਹ ਵੀ ਸੋਹਣਾ ਪੀਸ ਹੈ।
850 ਰੁਪਏ। ਇਹ ਤੋਂ ਬਾਅਦ ਇਹਦੇ ਵਿੱਚ ਇੱਕ ਆਰਟੀਕਲ ਆਪਾਂ ਹੋਰ ਤਿਆਰ ਕਰਾਇਆ ਸੀਗਾ, ਤੁਸੀਂ ਆਈਟਮ ਨੂੰ ਬਹੁਤ ਪਿਆਰ ਦਿੱਤਾ, ਦੁਕਾਨਦਾਰ ਵੀਰ ਲੈ ਕੇ ਵੀ ਗਏ ਨੇ।
ਓਕੇ ਵੀਰੇ।
650 ਰੁਪਏ ਸਿੰਗਲ ਪੀਸ ਦਾ ਰੇਟ ਹੈ। ਹੋਲਸੇਲ ਲੈਣਾ ਹੈ, ਨੰਬਰ ਦਿੱਤਾ ਗਿਆ ਤੇ WhatsApp ਕਰ ਲਿਓ। ਰਿਟੇਲ ਰੇਟ ਦੇ ਅਲੱਗ ਨੇ, ਹੋਲਸੇਲ ਰੇਟ ਅਲੱਗ ਨੇ।
ਓਕੇ ਵੀਰੇ।
650 ਰੁਪਏ ਸਿੰਗਲ ਪੀਸ ਦਾ ਰੇਟ।
ਓਕੇ ਵੀਰੇ।
ਇਹ ਤੋਂ ਬਾਅਦ ਬਾਈ ਆਪਾਂ ਚੱਲਦੇ ਪ੍ਰਿੰਟਡ। ਇਹਦਾ ਰੇਟ ਬਹੁਤ ਸ਼ਾਨਦਾਰ 850 ਰੁਪਏ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼, ਪੂਰੀ ਡਿਜ਼ਾਈਨਿੰਗ ਮਿਲੂਗੀ, ਜਿੰਨਾ ਮਰਜ਼ੀ ਹੰਡਾ ਲਓ, ਵਾਸ਼ੇਬਲ, ਐਨ ਅੱਕ ਕੇ ਸਿੱਟਣ ਲਈ ਚੀਜ਼ ਹੈ। ਇਹ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਆਰਟੀਕਲ ਲਾਸਟ ਔਰ ਫਾਈਨਲ ਇੱਕ ਆ ਦਵਾਂਗੇ, ਸਨੀਕਰਸ ਫਲੈਟ।
ਓਕੇ ਵੀਰੇ।
ਜਿਮ ਪਾਣਾ ਜਿਮ ਪਾਓ, ਸ਼ਾਰਟਸ ਵਗੈਰਾ ਨਾ ਪਾਇਆ ਸ਼ਾਰਟ ਨਾਲ ਵੀ ਅੱਛਾ ਲੱਗੂਗਾ, ਪਜਾਮੇ ਨਾਲ ਵੀ ਖਰੀ ਲੱਗਣੀ ਹੈ ਜੀ।
ਬਹੁਤ ਸੋਹਣਾ ਪੀਸ ਹੈ ਯਾਰ ਇਹ। ਦਿਖਾਇਓ ਘੁਮਾ ਕੇ ਦੋਨੇ ਪਾਸੇ।
ਹਲੋ,
ਸੋਹਣਾ ਪੀਸ ਹੈ ਇਹ ਵੀ ਯਾਰ।
ਔਰ ਇਹਦੇ 'ਚ ਵੀ ਭਾਜੀ TPR ਸੋਲ ਲੱਗਿਆ ਹੈ, ਐਂਟੀ ਸਕਿੱਟ ਵਾਲਾ, ਕੱਸਦਾ ਨਹੀਂ, ਸਿਰਫ 800 ਰੁਪਏ।
ਇਹਦਾ ਕਿੰਨਾ ਪ੍ਰਾਈਸ? ਉਹ ਬੱਲੇ ਬਾਈ ਸਰ।
ਜਿੰਨਾ ਮਰਜ਼ੀ ਧੋਵੋ ਪਾਵੋ, ਕੋਈ ਫਰਕ ਨਹੀਂ।
ਓਕੇ ਵੀਰੇ।
ਔਰ ਮੈਮਰੀ ਫੋਮ ਬਤਾਵੇ ਨਾਲ। ਇਹ ਤੋਂ ਬਾਅਦ ਆਪਾਂ ਤੁਹਾਨੂੰ ਅਗਲੀ ਅਪਡੇਟ ਦਵਾਂਗੇ ਇੱਕ ਆਰਟੀਕਲ ਦੀ, ਡਬਲ ਬਤਾਵੇ ਵਾਲੇ ਆਰਟੀਕਲ ਦੀ, ਜਿਹੜਾ ਡਬਲ ਲੇਸਿਸ ਚੱਲਦਾ, ਜਿਹੜਾ ਫਲਫੀ ਲੋਅਰ ਪਾਣੇ ਹੁੰਦੇ ਉਹਨਾਂ ਵਾਸਤੇ।
ਓਕੇ ਵੀਰੇ।
ਕਲਰ ਚੈੱਕ ਕਰੋ, ਪ੍ਰੋਪਰ ਜੈਨੂਇਨ ਕਲਰ ਹੈ, ਵਾਸ਼ੇਬਲ, ਔਰ ਇਹ ਵੀ ਸੋਲ ਭਾਜੀ TPR original 100%।
Okay.
Rate ਸਿਰਫ ਔਰ ਸਿਰਫ ਤੁਹਾਨੂੰ ਦਵਾਂਗੇ 850 ਰੁਪਏ।
ਓਕੇ ਵੀਰੇ।
ਸਾਰੇ ਸਾਈਜ਼ 100% ਵਾਸ਼ੇਬਲ, ਜਿੰਨਾ ਮਰਜ਼ੀ ਪਾਓ, ਔਰ ਮੇਨ ਕੁਆਲਿਟੀ ਯਾਰ ਵਧੀਆ ਦਵਾਂਗੇ ਤੁਹਾਨੂੰ। ਇੱਕੋ ਚੀਜ਼ ਤੇ ਡੀਲ ਕਰਦੇ, ਕੁਆਲਿਟੀ ਤੇ।
ਓਕੇ ਵੀਰੇ।
ਤੇ ਅੱਗੇ ਸਾਡੀ ਦੁਕਾਨ ਤੇ ਵਿਜ਼ਿਟ ਕਰਨਾ, ਸਾਡੀ ਦੁਕਾਨ ਦਾ ਐਡਰੈਸ ਹੈ ਚੌੜਾ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਸਾਹਮਣੇ, ਮੁਗਲੇ ਆਜ਼ਮ ਸ਼ੂ ਪੈਲਸ।
ਓਕੇ ਵੀਰੇ।
ਠੀਕ ਹੈ ਜੀ।